ਅੱਜ ਦੇ ਦੌਰ 'ਚ ਨੌਜਵਾਨ ਸੜਕ ਤੇ ਬਾਈਕ ਚਲਾਉਂਦੇ ਸਮੇਂ ਨਿਯਮਾਂ ਦਾ ਧਿਆਨ ਨਹੀਂ ਰੱਖਦੇ। ਇਸ ਕਾਰਨ ਸੜਕ ਹਾਦਸੇ ਹੁੰਦੇ ਨੇ ਜਾਂ ਉਹਨਾਂ ਨੂੰ ਭਾਰੀ Challan ਭਰਨਾ ਪੈਂਦਾ ਹੈ। ਇਸ ਲਈ ਬਾਈਕ ਸਵਾਰਾਂ ਦਾ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਤੰਬਰ ਮਹੀਨੇ ਵਿੱਚ ਟ੍ਰੈਫਿਕ ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ ਭਾਰੀ ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ। ਜੇਕਰ ਤੁਸੀਂ ਵੀ ਕਾਰ ਜਾਂ ਬਾਈਕ ਡਰਾਈਵਰ ਹੋ ਤਾਂ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਹੋਵੇਗੀ, ਖਾਸ ਕਰਕੇ ਦੋ ਪਹੀਆ ਵਾਹਨ ਚਾਲਕਾਂ ਲਈ। ਦੋ ਪਹੀਆ ਵਾਹਨ ਚਾਲਕਾਂ ਨੂੰ Helmet ਪਹਿਨਣ ਤੇ ਜੁਰਮਾਨਾ ਹੋ ਸਕਦਾ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ Helmet ਪਾਉਣ ਤੇ Challan ਕਿਵੇਂ ਕੱਟਿਆ ਜਾਵੇਗਾ। ਉਹ ਜਾਣਦੇ ਹਾਂ ਕਿ ਨਿਯਮਾਂ ਵਿੱਚ ਕੀ ਬਦਲਾਅ ਕੀਤਾ ਗਿਆ ਹੈ ਜਾਂ ਇਸ ਵਿੱਚ ਕਿਹੜੇ ਨਵੇਂ ਨਿਯਮ ਜੋੜੇ ਗਏ ਨੇ। ਭਾਰਤ ਸਰਕਾਰ ਨੇ 1998 ਮੋਟਰ ਵਹੀਕਲ ਐਕਟ ਨੂੰ ਬਦਲ ਦਿੱਤਾ ਹੈ। ਦੋ ਪਹੀਆ ਵਾਹਨ ਸਵਾਰਾਂ ਨੂੰ Helmet ਨਾ ਪਹਿਨਣ ਤੇ ਤੁਰੰਤ 2000 ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ। ਯਾਨੀ ਜੇਕਰ ਬਾਈਕ ਸਵਾਰ ਨੇ Helmet ਪਾਇਆ ਹੋਇਆ ਹੈ ਪਰ Helmet ਖੁੱਲ੍ਹਾ ਹੈ ਤਾਂ ਉਸ ਨੂੰ 1000 ਰੁਪਏ ਦਾ ਜੁਰਮਾਨਾ ਦੇਣਾ ਪਵੇਗਾ। ਜੇਕਰ ਤੁਸੀਂ Helmet ਪਾਉਂਦੇ ਹੋ ਅਤੇ Helmet ਦੀ ਸਟ੍ਰਿਪ ਨੂੰ ਕੱਸਿਆ ਨਹੀਂ ਹੈ ਤਾਂ ਤੁਹਾਨੂੰ 1000 ਰੁਪਏ ਦਾ ਜੁਰਮਾਨਾ ਭਰਨਾ ਪਵੇਗਾ। ਕੁੱਲ ਮਿਲਾ ਕੇ ਹੁਣ Helmet ਨੂੰ ਪੂਰੀ ਤਰ੍ਹਾਂ ਪਹਿਨਣਾ ਪਵੇਗਾ। ਅਜਿਹਾ ਨਾ ਕਰਨ ਉੱਤੇ ਤੁਹਾਡਾ Challan ਹੋਵੇਗਾ। ਕਈ ਲੋਕ ਤਾਂ Helmet ਇਸ ਲਈ ਪਾਉਂਦੇ ਨੇ ਤਾਂ ਜੋ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਦਾ Challan ਨਾ ਹੋ ਜਾਵੇ ਜਾਂ ਉਹਨਾਂ ਨੂੰ ਰੋਕਿਆ ਨਾ ਜਾਵੇ, ਪਰ Helmet ਦਾ ਅਸਲ ਮਕਸਦ ਡਰਾਈਵਰ ਦੀ ਸੁਰੱਖਿਆ ਹੈ। ਟ੍ਰੈਫਿਕ ਨਿਯਮਾਂ ਦੇ ਅਨੁਸਾਰ ਸਿਰਫ ISI mark ਵਾਲੇ Helmet ਨੂੰ ਮਾਨਤਾ ਦਿੱਤੀ ਗਈ ਹੈ, ਜੋ ਕਿ ਭਾਰਤੀ ਮਿਆਰ ਬਿਊਰੋ ਦੁਆਰਾ ਪ੍ਰਮਾਣਿਤ ਨੇ। ਜੇਕਰ ਤੁਹਾਡੇ Helmet ਤੇ ISI mark ਨਹੀਂ ਹੈ ਤਾਂ ਟ੍ਰੈਫਿਕ ਪੁਲਿਸ ਤੁਹਾਨੂੰ ਜੁਰਮਾਨਾ ਕਰ ਸਕਦੀ ਹੈ, ਭਾਵੇਂ ਤੁਸੀਂ Helmet ਪਹਿਨਿਆ ਹੋਵੇ। ਇਸ ਲਈ ਇੱਕ ਮਹੱਤਵਪੂਰਨ ਹੈ ਕਿ ਤੁਸੀਂ ISI mark ਵਾਲਾ Helmet ਖਰੀਦੋ ਅਤੇ ਪਹਿਨੋ ਤਾਂ ਜੋ ਤੁਸੀਂ ਸੁਰੱਖਿਅਤ ਰਹਿ ਕੇ ਜੁਰਮਾਨੇ ਤੋਂ ਬਚ ਸਕੋ।